ਬਿਨਾਂ ਨਸ਼ੇ ਤੋਂ ਤਾਂ ਸਰੀਰ ਬਹੁਤ ਜ਼ਿਆਦਾ ਟੁੱਟਦਾ ਜੀ, ਭੜਕਣਾ ਬਹੁਤ ਲੱਗਦੀ ਹੈ ਵੀਰ ਜੀ, ਮਤਲਬ ਸਰੀਰ ਤੜਫਦਾ ਬਹੁਤ ਹੈ।
ਨਸ਼ਾ ਜਦੋਂ ਕਰਦੇ ਹੋ, ਜਿਵੇਂ ਜਿੱਦਾਂ ਸੁਲਫਾ ਪੀਂਦੇ ਹੋ, ਉਦੋਂ ਕੀ ਅੰਦਰੋਂ ਕੀ ਮਹਿਸੂਸ ਹੁੰਦਾ ਵੀ ਕਿੱਦਾਂ?
ਉਹ ਤਾਂ ਮਤਲਬ ਇਹੀ ਮਹਿਸੂਸ ਹੁੰਦਾ ਸੀ, ਨਸ਼ਾ ਬਹੁਤ ਜ਼ਿਆਦਾ ਹੋ ਜਾਂਦਾ ਸੀ, ਅੱਖਾਂ ਲਾਲ ਰਹਿੰਦੀਆਂ ਸੀਗੀਆਂ।
ਨਸ਼ਾ ਕੀਤਾ, ਸੁਲਫਾ ਪੀਤਾ ਤੇ ਸਰੀਰ ਹੌਲਾ ਹੋ ਗਿਆ, ਕੀ ਇੱਦਾਂ ਦਾ ਹੁੰਦਾ ਸੀ?
ਹਾਂਜੀ ਹਾਂਜੀ ਵੀਰ ਜੀ, ਬਿਲਕੁਲ ਇਹੀ ਹੁੰਦਾ। ਜਦੋਂ ਵੀਰ ਜੀ ਬੰਦਾ ਪਹਿਲਾਂ ਪਹਿਲਾਂ ਨਸ਼ੇ ਦੀ ਦਲਦਲ ਦੇ ਵਿੱਚ ਫਸਦਾ, ਉਦੋਂ ਤਾਂ ਨਸ਼ਾ ਵੀਰ ਜੀ ਬਹੁਤ ਜ਼ਿਆਦਾ ਬੰਦੇ ਨੂੰ ਸਵਾਦ ਦਿੰਦਾ ਜੀ, ਤਾਂ ਬੰਦੇ ਨੂੰ ਮਜ਼ਾ ਵੀ ਆਉਂਦਾ ਜੀ।
ਪਹਿਲੀ ਵਾਰ ਨਸ਼ਾ ਕਦੋਂ ਕਰਿਆ, ਕਿੰਨੇ ਸਾਲ ਦੇ ਤੇ ਜਦੋਂ ਸ਼ੁਰੂ ਕਰਿਆ ਨਸ਼ਾ ਕਰਨਾ?
ਉਦੋਂ ਵੀਰੇ ਮੇਰੀ ਉਮਰ ਕੁਛ ਦਸ ਕੁ ਸਾਲ ਦੇ ਨੇੜੇ ਤੇੜੇ ਹੋਣੀ ਜੀ।
ਦਸ ਸਾਲ ਦੀ ਉਮਰ 'ਚ ਕਾਹਦਾ ਨਸ਼ਾ ਸੀ ਜਿਹੜਾ ਕਰਿਆ ਸੀ ਉਦੋਂ?
ਜੀ। ਜਦੋਂ ਵੀਰੇ ਉਦੋਂ ਵੀਰੇ ਸ਼ਰਾਬ ਦੀ ਨਸ਼ਾ ਕੀਤਾ ਸੀਗਾ ਪਹਿਲੀ ਵਾਰੀ। ਵਿਆਹ ਸ਼ਾਦੀਆਂ ਦੇ ਵਿੱਚ ਦੇਖਣਾ ਵੀਰੇ, ਜਿੱਦਾਂ ਰਿਸ਼ਤੇਦਾਰਾਂ ਨੂੰ ਉਹਨਾਂ ਦੇ ਨਾਲ ਜਾਣਾ, ਅਤੇ ਮਤਲਬ ਇੱਕ ਲਾ ਲਓ ਵੀ ਇੱਕ ਫਾਦਰ ਸਾਹਿਬ ਸਿਰ 'ਤੇ ਨਹੀਂ ਹੈਗੇ ਸੀਗੇ, ਉਹਦੇ ਕਾਰਨ ਮਤਲਬ ਕੁਛ ਕੁ ਗੱਲਾਂ ਦਾ ਸਿਰ 'ਤੇ ਡਰ ਵੀ ਨਹੀਂ ਹੈਗਾ ਸੀ, ਤਾਂ ਕਰਕੇ ਥੋੜ੍ਹਾ ਜਿਹਾ ਦਲਦਲ ਦੇ ਵਿੱਚ ਫਸ ਗਏ ਸੀਗੇ ਜੀ।
ਫਿਰ ਜਦੋਂ ਦਾਰੂ ਤੋਂ ਅਗਲਾ ਸਟੈਪ ਕੀ ਸੀਗਾ, ਕਿਹੜਾ ਨਸ਼ਾ ਸੀਗਾ ਜਿਹੜਾ ਤੁਸੀਂ ਨੇ ਕੀਤਾ?
ਦਾਰੂ ਤੋਂ ਬਗੈਰ ਵੀਰ ਜੀ ਪਹਿਲਾਂ ਸ਼ੀਸ਼ੀਆਂ ਪੀਣ ਲੱਗ ਗਏ ਸੀਗੇ, ਸੁਲਫਾ ਪੀਣ ਲੱਗ ਗਏ ਸੀ, ਅਤੇ ਉਹ ਤੋਂ ਬਾਅਦ ਚਿੱਟਾ ਸਮੈਕ ਵੀ ਹੌਲੀ ਹੌਲੀ ਫਿਰ ਯੂਜ਼ ਯੂਜ਼ ਕਰਨ ਲੱਗ ਗਏ ਜਦੋਂ।
ਜਦੋਂ ਸੁਲਫਾ ਸ਼ੁਰੂ ਕੀਤਾ ਉਦੋਂ ਉਮਰ ਕਿੰਨੀ ਸੀ?
ਉਦੋਂ ਵੀ ਵੀਰ ਜੀ ਬਸ ਬਾਰਾਂ ਤੇਰਾਂ ਸਾਲ ਦੀ ਉਮਰ ਸੀਗੀ ਜੀ।
ਹੂੰ।
ਹਾਂਜੀ।
ਫਿਰ ਲੈ ਕੇ ਕਿੱਥੋਂ ਆਉਂਦੇ ਤੇ ਉਹ ਜਿਹੜਾ ਜਾਂ ਆਪ ਤਿਆਰ ਕਰ ਲੈਂਦੇ ਸੀ?
ਨਹੀਂ ਵੀਰ ਜੀ, ਬਸ ਸੁਲਫਾ ਤਾਂ ਦੇਖੋ ਆਮ ਆਪਣੇ ਕੱਸੀਆਂ 'ਤੇ ਖੜ੍ਹਾ ਹੁੰਦਾ ਜੀ, ਉਹ ਤਾਂ ਕੋਈ ਇੰਨੀ ਮਤਲਬ ਲੈ ਕੇ ਆਉਣ ਵਾਲੀ ਕੋਈ ਹੈ ਨਹੀਂ ਸੀ, ਬਾਕੀ ਵਿਕਦਾ ਵੀ ਹੈਗਾ ਸੀਗਾ ਵੀਰ ਜੀ ਉਸ ਸਮੇਂ ਦੇ ਵਿੱਚ।
ਜਦੋਂ ਕਾਲਜ 'ਚ ਲੱਗੇ ਹੋ, ਡਿਗਰੀ ਕੀਤੀ ਹੈ ਤੁਸੀਂ ਨੇ, ਉੱਥੇ ਉੱਥੇ ਵੀ ਇੱਦਾਂ ਹੀ ਨਸ਼ਾ ਹੀ ਚੱਲਿਆ?
ਹਾਂਜੀ। ਮੈਂ ਵੀਰ ਜੀ ਸਕੂਲ ਤੋਂ ਬਾਅਦ ਕਾਲਜ ਦੇ ਵਿੱਚ ਲੱਗਿਆ ਜੀ। ਕਾਲਜ ਦੇ ਵਿੱਚ ਵੀ ਵੀਰ ਜੀ ਮੇਰੇ ਨਾਲ ਤਕੜੇ ਘਰਾਂ ਦੇ ਮੁੰਡੇ ਸੀਗੇ ਕਾਲਜ ਦੇ ਵਿੱਚ। ਮਤਲਬ ਕਾਲਜ ਦੇ ਵਿੱਚ ਮੈਨੂੰ ਕੋਈ ਜ਼ਿਆਦਾ ਘਰੋਂ ਪੈਸੇ ਮੰਗਣ ਦੀ ਲੋੜ ਨਹੀਂ ਪੈਂਦੀ ਸੀ, ਮੇਰੇ ਯਾਰ ਦੋਸਤ ਹੀ ਮਤਲਬ ਜ਼ਿਆਦਾ ਪੂਰਤੀ ਕਰ ਦਿੰਦੇ ਸੀਗੇ ਨਸ਼ੇ ਦੀ ਜੀ।
ਸਰਿੰਜਾਂ ਮਿਲ ਜਾਂਦੀਆਂ ਨੇ ਟੀਕਾ ਲਾਉਣ ਵਾਸਤੇ?
ਹਾਂਜੀ ਵੀਰ ਜੀ, ਮਿਲ ਜਾਂਦੀ ਸੀ ਉਦੋਂ, ਝੂਠ ਬੋਲ ਕੇ ਲੈਣੀ ਆ ਵੀ ਕਿਸੇ ਜਾਨਵਰ ਦੇ ਜਾਂ ਕਿਸੇ ਐਨੀਮਲ ਦੇ ਟੀਕਾ ਲਾਉਣਾ ਜੀ ਜਾਂ ਕਿਸੇ।
ਨਸ਼ਾ ਛੱਡਣਾ ਔਖਾ ਕਿੰਨਾ ਕੁ ਹੁੰਦਾ? ਕਿਉਂਕਿ ਕਈ ਕਹਿੰਦੇ ਨੇ ਕਿ ਵੀ ਨਸ਼ਾ ਤਾਂ ਛੱਡ ਦਈਏ ਪਰ ਸਾਨੂੰ ਜਿਹੜੀ ਤੋੜ ਲੱਗਦੀ ਹੈ ਉਹ ਔਖਾ ਕਰਦੀ ਹੈ। ਪੰਜਾਬ ਪੰਜ ਦਰਿਆਵਾਂ ਦੀ ਧਰਤੀ, ਪਰ ਜਦੋਂ ਛੇਵਾਂ ਦਰਿਆ ਵਗਿਆ ਤਾਂ ਉਹ ਨਸ਼ਿਆਂ ਦਾ ਵਗਿਆ। ਬੌਲੀਆਂ, ਮੱਖਣੀਆਂ, ਪਿੰਨੀਆਂ ਖਾਣ ਵਾਲੇ ਹੱਥਾਂ 'ਚ ਕਦੋਂ ਚਿੱਟਾ, ਸਮੈਕ, ਭੁੱਕੀ ਤੇ ਦਾਰੂ ਆ ਗਈ, ਪਤਾ ਹੀ ਨਹੀਂ ਲੱਗਿਆ। ਬਹੁਤ ਸਾਰੇ ਨੌਜਵਾਨ ਆਪਣੀ ਜਾਨ ਗੁਆ ਬੈਠੇ, ਕਈਆਂ ਨੇ ਆਪਣੀਆਂ ਜ਼ਮੀਨਾਂ, ਘਰ ਦੇ ਮਾਂ-ਬਾਪ ਨਾਲ ਬਹੁਤ ਬੁਰਾ ਵਿਵਹਾਰ ਕਰਿਆ, ਪਰ ਬਹੁਤ ਸਾਰੇ ਨੌਜਵਾਨ ਉਸ ਨਸ਼ੇ ਦੀ ਦਲਦਲ ਦੇ ਵਿੱਚੋਂ ਨਿਕਲ ਕੇ ਵਾਪਸ ਪਰਤੇ, ਤੇ ਜਦੋਂ ਵਾਪਸ ਪਰਤੇ ਤਾਂ ਅਜਿਹੇ ਪਰਤੇ ਕਿ ਬਾਣਾ ਪਾਇਆ ਅਤੇ ਸਿੰਘ ਸਜੇ। ਅਜਿਹਾ ਹੀ ਇੱਕ ਖਾਲਸਾ ਪ੍ਰਵਿੰਦਰ ਸਿੰਘ ਅੱਜ ਤੁਹਾਡੇ ਨਾਲ ਰੂਬਰੂ ਕਰਾਵਾਂਗੇ, ਜਿਨ੍ਹਾਂ ਦੀ ਸਟੋਰੀ ਬਹੁਤ ਹੀ ਇੰਸਪਾਇਰ ਹੈ, ਇੰਸਪਾਇਰ ਕਰੂਗੀ ਬਹੁਤ ਸਾਰੇ ਉਹਨਾਂ ਨੌਜਵਾਨਾਂ ਨੂੰ ਜਿਹੜੇ ਨਸ਼ੇ ਦੀ ਦਲਦਲ ਦੇ ਵਿੱਚ ਫਸੇ ਹੋਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਵਿੰਦਰ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਿਹਤ ਠੀਕ ਹੈ ਪ੍ਰਵਿੰਦਰ ਜੀ?
ਹਾਂਜੀ, ਚੜ੍ਹਦੀ ਕਲਾ ਜੀ, ਮਹਾਰਾਜ ਦੀ ਕਿਰਪਾ, ਗੁਰੂ ਦਸ਼ਮੇਸ਼ ਪਿਤਾ ਮਹਾਰਾਜ ਜੀ ਦੀ ਚੜ੍ਹਦੀ ਕਲਾ ਜੀ।
ਮੈਂ ਇਹੀ ਪੁੱਛਣਾ ਚਾਹੁੰਦਾ ਕਿ ਤੁਸੀਂ ਸਿੰਘ ਸਜੇ ਹੋ, ਸ਼ੁਰੂਆਤ ਕਿੱਦਾਂ ਹੋਈ ਸੀਗੀ ਨਸ਼ੇ ਤੇ ਤੁਹਾਡਾ?
ਜੀ।
ਤੁਸੀਂ ਦੱਸਿਆ ਕਿ ਬਹੁਤ ਸਾਰੇ ਨਸ਼ੇ ਕੀਤੇ ਤੁਸੀਂ ਨੇ, ਫਿਰ ਉਸ ਤੋਂ ਬਾਅਦ ਗੁਰਬਾਣੀ ਗੁਰੂ ਦੇ ਧਾਰਨੀ ਹੋਏ ਹੋ, ਬਾਣਾ ਪਾਇਆ ਹੁਣ ਸਿੰਘ ਸਜੇ ਹੋਏ ਹੋ, ਕਿੱਦਾਂ ਦਾ ਇਹ ਸਫ਼ਰ ਰਿਹਾ ਤੁਹਾਡਾ?
ਜੀ ਵੀਰੇ, ਜੀ ਵੀਰੇ ਪਹਿਲਾਂ ਮੈਂ ਮੈਂ ਵੀ ਇੱਕ ਆਮ ਇਨਸਾਨ ਸੀਗਾ ਜੀ। ਅਤੇ ਵੀਰੇ ਪਹਿਲਾਂ ਮੈਂ ਵੀ ਇੱਦਾਂ ਹੀ ਜਿੱਦਾਂ ਦੁਨੀਆਂਦਾਰੀ ਦੇ ਵਿੱਚ ਆਮ ਲੋਕ ਵਿਚਰਦੇ ਨੇ, ਮੈਂ ਵੀ ਵੀਰੇ ਪਹਿਲਾਂ ਇੱਦਾਂ ਹੀ ਵਿਚਰਦਾ ਸੀਗਾ। ਪਰ ਹੌਲੀ ਹੌਲੀ ਵੀਰੇ ਪਤਾ ਨਹੀਂ ਲੱਗਿਆ ਵੀ ਕਿਵੇਂ ਮੈਂ ਨਸ਼ੇ ਦੀ ਦਲਦਲ ਦੇ ਵਿੱਚ ਫਸ ਗਿਆ। ਮੇਰੀ ਛੋਟੀ ਉਮਰ ਦੇ ਵਿੱਚ ਵੀਰੇ ਲਾਣੇਦਾਰ ਦੀ ਡੈਥ ਹੋ ਗਈ ਸੀ। ਮੇਰੇ ਫਾਦਰ ਸਾਹਿਬ ਦੀ ਡੈਥ ਹੋਣ ਕਾਰਨ ਅਤੇ ਆਪਣੀ ਜੁਆਇੰਟ ਫੈਮਿਲੀ ਸੀ ਵੀਰੇ, ਚਾਚੇ ਤਾਏ ਇਕੱਠੇ ਸੀਗੇ, ਜ਼ਮੀਨ ਜਾਇਦਾਦ ਇਕੱਠੀ ਸੀ। ਅਤੇ ਉਹਦੇ ਕਾਰਨ ਵੀਰੇ ਥੋੜ੍ਹੇ ਜਿਹੀ ਘਰ ਦੇ ਪਿੱਛੋਂ ਵੀ ਸਪੋਰਟ ਸੀ ਅਤੇ ਉਹਦੇ ਕਾਰਨ ਮੈਂ ਗਲਤ ਨਸ਼ੇ ਦੇ ਵਿੱਚ ਪੈ ਗਿਆ ਸੀ ਵੀਰੇ, ਗਲਤ ਦਲਦਲ ਦੇ ਵਿੱਚ ਪੈ ਗਿਆ ਸੀਗਾ।
ਪਹਿਲੀ ਵਾਰ ਨਸ਼ਾ ਕਦੋਂ ਕਰਿਆ, ਕਿੰਨੇ ਸਾਲ ਦੇ ਤੇ ਜਦੋਂ ਸ਼ੁਰੂ ਕਰਿਆ ਨਸ਼ਾ ਕਰਨਾ?
ਹਾਂਜੀ ਵੀਰੇ, ਜਦੋਂ ਮਤਲਬ ਮੈਂ ਪਹਿਲੀ ਵਾਰੀ ਨਸ਼ਾ ਕੀਤਾ ਉਦੋਂ ਵੀਰੇ ਮੇਰੀ ਉਮਰ ਕੁਛ ਦਸ ਕੁ ਸਾਲ ਦੇ ਨੇੜੇ ਤੇੜੇ ਹੋਣੀ ਜੀ।
ਦਸ ਸਾਲ ਦੀ ਉਮਰ 'ਚ ਕਾਹਦਾ ਨਸ਼ਾ ਸੀ ਜਿਹੜਾ ਕਰਿਆ ਸੀ ਉਦੋਂ?
ਜੀ। ਜਦੋਂ ਵੀਰੇ ਉਦੋਂ ਵੀਰੇ ਸ਼ਰਾਬ ਦੀ ਨਸ਼ਾ ਕੀਤਾ ਸੀਗਾ ਪਹਿਲੀ ਵਾਰੀ ਜਦੋਂ ਨਸ਼ਾ ਕੀਤਾ ਸੀਗਾ ਜੀ।
ਹੂੰ।
ਹਾਂਜੀ, ਉਦੋਂ ਮਤਲਬ ਇੰਨੀ ਸੋਝੀ ਨਹੀਂ ਹੁੰਦੀ ਸੀ। ਵਿਆਹ ਸ਼ਾਦੀਆਂ ਦੇ ਵਿੱਚ ਦੇਖਣਾ ਵੀਰੇ, ਜਿੱਦਾਂ ਰਿਸ਼ਤੇਦਾਰਾਂ ਨੂੰ ਉਹਨਾਂ ਦੇ ਨਾਲ ਜਾਣਾ ਅਤੇ ਮਤਲਬ ਇੱਕ ਲਾ ਲਓ ਵੀ ਇੱਕ ਫਾਦਰ ਸਾਹਿਬ ਸਿਰ 'ਤੇ ਨਹੀਂ ਹੈਗੇ ਸੀਗੇ, ਉਹਦੇ ਕਾਰਨ ਮਤਲਬ ਕੁਛ ਕੁ ਗੱਲਾਂ ਦਾ ਸਿਰ 'ਤੇ ਡਰ ਵੀ ਨਹੀਂ ਹੈਗਾ ਸੀ, ਤਾਂ ਕਰਕੇ ਥੋੜ੍ਹਾ ਜਿਹਾ ਦਲਦਲ ਦੇ ਵਿੱਚ ਫਸ ਗਏ ਸੀਗੇ ਜੀ।
ਫਿਰ ਜਦੋਂ ਸ਼ਰਾਬ ਪੀਂਦੇ ਤੇ ਜਿਹੜੇ ਤੁਹਾਡੇ ਸੰਗੀ ਸਾਥੀ ਤੇ ਦੋਸਤ ਸੀਗੇ, ਉਹਨਾਂ ਨੇ ਕਦੇ ਰੋਕਿਆ ਨਹੀਂ ਹੈਗਾ ਕਿ ਵੀ ਨਾ ਇਹ ਤੇਰੀ ਹਾਲੇ ਉਮਰ ਬਹੁਤ ਛੋਟੀ ਹੈ, ਨਾ ਇੱਦਾਂ ਦੇ ਕੰਮ ਕਰ ਅਤੇ ਇਹਨਾਂ ਦਾ ਜਿਹੜਾ ਰਿਜ਼ਲਟ ਆ ਉਹ ਠੀਕ ਨਹੀਂ ਹੁੰਦਾ?
ਹਾਂਜੀ ਵੀਰ ਜੀ, ਮੈਨੂੰ ਰੋਕਣ ਵਾਲੇ ਬਹੁਤ ਸੀਗੇ, ਮੇਰੇ ਤੋਂ ਵੱਡੇ ਅਤੇ ਮੈਨੂੰ ਛੋਟੇ ਮੇਰੇ ਭਰਾ ਮੈਨੂੰ ਬਹੁਤ ਸਮਝਾਉਂਦੇ ਹੁੰਦੇ ਸੀ ਵੀ ਇਹ ਕੰਮਾਂ ਦੇ ਵਿੱਚ ਕੁਛ ਨਹੀਂ ਹੈਗਾ, ਪਰ ਉਦੋਂ ਵੀਰੇ ਥੋੜ੍ਹੀ ਨਾ ਸਮਝ ਹੋਣ ਕਾਰਨ ਵੀ ਮਤਲਬ ਜ਼ਿਆਦਾ ਉਹ ਉਹੀ ਚੀਜ਼ ਦਾ ਲਾਲਚ ਕਰਦੇ ਸੀ ਵੀਰ ਜੀ, ਨਸ਼ੇ ਦਾ ਹੀ ਲਾਲਚ ਜ਼ਿਆਦਾ ਕਰਦੇ ਸੀਗੇ। ਤਾਂ ਕਰਕੇ ਫਿਰ ਇਹ ਨਹੀਂ ਪਤਾ ਵੀ ਇੱਕ ਸਿਰਫ ਇੱਕ ਦਾਰੂ ਤੋਂ ਫਿਰ ਬਹੁਤ ਅੱਗੇ ਕੰਮ ਵੱਧ ਗਿਆ ਸੀਗਾ ਵੀਰ ਜੀ, ਬਹੁਤ ਮਾੜੇ ਹਾਲਾਤ ਹੋ ਗਏ ਸੀਗੇ ਮੇਰੇ ਜੀ। ਅਤੇ ਮਤਲਬ ਮੈਡੀਕਲ ਨਸ਼ਾ ਵੀ ਮੈਂ ਕਰਨ ਲੱਗ ਗਿਆ ਸੀਗਾ, ਚਿੱਟਾ ਸਮੈਕ ਵੀ ਮੈਂ ਯੂਜ਼ ਕੀਤਾ ਜੀ।
ਫਿਰ ਜਦੋਂ ਦਾਰੂ ਤੋਂ ਅਗਲਾ ਸਟੈਪ ਕੀ ਸੀਗਾ, ਕਿਹੜਾ ਨਸ਼ਾ ਸੀਗਾ ਜਿਹੜਾ ਤੁਸੀਂ ਨੇ ਕੀਤਾ?
ਦਾਰੂ ਤੋਂ ਬਗੈਰ ਵੀਰ ਜੀ ਪਹਿਲਾਂ ਸ਼ੀਸ਼ੀਆਂ ਪੀਣ ਲੱਗ ਗਏ ਸੀਗੇ, ਸੁਲਫਾ ਪੀਣ ਲੱਗ ਗਏ ਸੀ ਅਤੇ ਉਹ ਤੋਂ ਬਾਅਦ ਚਿੱਟਾ ਸਮੈਕ ਵੀ ਹੌਲੀ ਹੌਲੀ ਫਿਰ ਯੂਜ਼ ਯੂਜ਼ ਕਰਨ ਲੱਗ ਗਏ। ਜਦੋਂ ਜਿਵੇਂ ਜਿਵੇਂ ਹੌਲੀ ਹੌਲੀ ਪਤਾ ਲੱਗਦਾ ਗਿਆ ਜੀ, ਨਸ਼ੇ ਦੀ ਦਲਦਲ ਦੇ ਵਿੱਚ ਧੱਸਦੇ ਗਏ, ਮਤਲਬ ਉਹ ਇੰਨੀ ਸਮਝ ਨਹੀਂ ਸੀਗੀ, ਤਾਂ ਕਰਕੇ ਫਿਰ ਵੀਰੇ ਚਿੱਟੇ ਸਮੈਕ ਤੱਕ ਵੀ ਯੂਜ਼ ਕੀਤਾ ਜੀ।
ਜਦੋਂ ਸੁਲਫਾ ਸ਼ੁਰੂ ਕੀਤਾ ਉਦੋਂ ਉਮਰ ਕਿੰਨੀ ਸੀ?
ਉਦੋਂ ਵੀ ਵੀਰ ਜੀ ਬਸ ਬਾਰਾਂ ਤੇਰਾਂ ਸਾਲ ਦੀ ਉਮਰ ਸੀਗੀ ਜੀ।
ਹੂੰ।
ਹਾਂਜੀ।
ਫਿਰ ਲੈ ਕੇ ਕਿੱਥੋਂ ਆਉਂਦੇ ਤੇ ਉਹ ਜਿਹੜਾ, ਜਾਂ ਆਪ ਤਿਆਰ ਕਰ ਲੈਂਦੇ ਤੇ?
ਨਹੀਂ ਵੀਰ ਜੀ, ਬਸ ਸੁਲਫਾ ਤਾਂ ਦੇਖੋ ਆਮ ਆਪਣੇ ਕੱਸੀਆਂ 'ਤੇ ਖੜ੍ਹਾ ਹੁੰਦਾ ਜੀ, ਉਹ ਤਾਂ ਕੋਈ ਇੰਨੀ ਮਤਲਬ ਲੈ ਕੇ ਆਉਣ ਵਾਲੀ ਕੋਈ ਹੈ ਨਹੀਂ ਸੀ। ਬਾਕੀ ਵਿਕਦਾ ਵੀ ਹੈਗਾ ਸੀਗਾ ਵੀਰ ਜੀ ਉਸ ਸਮੇਂ ਦੇ ਵਿੱਚ, ਮੁੱਲ ਵੀ ਮਿਲ ਜਾਂਦਾ ਸੀਗਾ ਜੀ।
ਫਿਰ ਸੰਗਤ ਸ਼ੁਰੂ ਤੋਂ ਹੀ ਇੱਦਾਂ ਦੀ ਰਹੀ ਵੀ ਜਿਹੜੇ ਜਾਂ ਲੱਭ ਲੈਂਦੇ ਹੋ ਤੁਸੀਂ ਵੀ ਹਾਂ ਇੱਦਾਂ ਕਰਕੇ ਆਹ ਬੰਦੇ ਦੇ ਨੂੰ ਦੇਖ ਕੇ ਪਤਾ ਲੱਗ ਜਾਂਦਾ ਵੀ ਇਹ ਕਰਦਾ ਨਸ਼ਾ ਇੱਦਾਂ?
ਹਾਂਜੀ ਵੀਰ ਜੀ, ਮੈਂ ਤੁਹਾਨੂੰ ਗੱਲ ਦੱਸਦਾ, ਜਿਹੜਾ ਵੀਰ ਜੀ ਗਲਤ ਸੰਗਤ ਕਰਨ ਵਾਲਾ ਬੰਦਾ ਹੁੰਦਾ ਜੀ, ਉਹਦੀ ਨਾ ਨੁਹਾਰ ਦੱਸ ਦਿੰਦੀ ਆ ਵੀ ਇਹ ਬਹੁਤ ਗਲਤ, ਵੀ ਇਹ ਗਲਤ ਬੰਦਾ ਜੀ ਜਾਂ ਗਲਤ ਨਸ਼ਾ ਕਰਦਾ ਜੀ। ਅਤੇ ਫਿਰ ਆਪਣੇ ਆਪ ਹੀ ਬੰਦਾ ਵੀਰ ਜੀ ਉਸ ਰਸਤੇ ਨੂੰ ਜਾਂ ਉਸ ਆਦਮੀ ਨੂੰ ਲੱਭ ਲੈਂਦਾ ਜਦੋਂ ਬੰਦੇ ਨੂੰ ਕਿਸੇ ਚੀਜ਼ ਦੀ ਭਾਲ ਹੁੰਦੀ ਹੈ। ਹੁਣ ਜਿਵੇਂ ਵੀਰ ਜੀ ਮੈਨੂੰ ਨਸ਼ੇ ਦੀ ਭਾਲ ਆ ਤਾਂ ਮੈਂ ਉਸ ਆਦਮੀ ਕੋਲੇ ਜਾਊਂਗਾ ਜਿਹੜਾ ਨਸ਼ਾ ਕਰਦਾ ਹੋਊਗਾ ਜੀ।
ਹੂੰ।
ਹਾਂਜੀ, ਤਾਂ ਵੀ ਮਤਲਬ ਕੋਈ ਜ਼ਿਆਦਾ ਕੋਈ ਸੰਘਰਸ਼ ਨਹੀਂ ਵੀਰ ਜੀ ਇਹਦੇ ਵਿੱਚ ਕੋਈ ਉਹ ਹੁੰਦਾ ਸੀਗਾ, ਮਤਲਬ ਆਪਣੇ ਆਪ ਹੀ ਮਿਲ ਜਾਂਦੇ ਸੀ ਨਸ਼ੇੜੀ ਜੀ ਆਪਣੇ ਆਪ ਨਸ਼ਾ ਕਰਨ ਲਈ।
ਫਿਰ ਉਸ ਤੋਂ ਅਗਲਾ ਸਟੈਪ ਕੀ ਤੀ ਜਦੋਂ ਕਾਲਜ 'ਚ ਲੱਗੇ ਹੋ, ਡਿਗਰੀ ਕੀਤੀ ਹੈ ਤੁਸੀਂ ਨੇ, ਉੱਥੇ ਉੱਥੇ ਵੀ ਇੱਦਾਂ ਹੀ ਨਸ਼ਾ ਹੀ ਚੱਲਿਆ?
ਹਾਂਜੀ, ਮੈਂ ਵੀਰ ਜੀ ਸਕੂਲ ਤੋਂ ਬਾਅਦ ਕਾਲਜ ਦੇ ਵਿੱਚ ਲੱਗਿਆ ਜੀ। ਕਾਲਜ ਦੇ ਵਿੱਚ ਵੀ ਵੀਰ ਜੀ ਮੇਰੇ ਨਾਲ ਤਕੜੇ ਘਰਾਂ ਦੇ ਮੁੰਡੇ ਸੀਗੇ ਕਾਲਜ ਦੇ ਵਿੱਚ। ਮਤਲਬ ਕਾਲਜ ਦੇ ਵਿੱਚ ਮੈਨੂੰ ਕੋਈ ਜ਼ਿਆਦਾ ਘਰੋਂ ਪੈਸੇ ਮੰਗਣ ਦੀ ਲੋੜ ਨਹੀਂ ਪੈਂਦੀ ਸੀ, ਮੇਰੇ ਯਾਰ ਦੋਸਤ ਹੀ ਮਤਲਬ ਜ਼ਿਆਦਾ ਪੂਰਤੀ ਕਰ ਦਿੰਦੇ ਸੀਗੇ ਨਸ਼ੇ ਦੀ ਜੀ। ਮਤਲਬ ਵੀਰ ਜੀ ਜਿਹੜਾ ਉਹ ਸਮਾਂ ਸੀਗਾ ਬਹੁਤ ਨਰਕ ਭਰਿਆ ਸਮਾਂ ਸੀ ਵੀਰ ਜੀ, ਵੀ ਕਿਸੇ ਦਾ ਪੁੱਤ ਮਤਲਬ ਨਸ਼ੇ 'ਤੇ ਨਾ ਲੱਗੇ ਜੀ। ਮਤਲਬ ਜਿਹੜਾ ਨਸ਼ੇ ਵਾਲਾ ਆਦਮੀ ਹੁੰਦਾ ਜੀ, ਇੱਕ ਨਾ ਨਸ਼ੇ ਵਾਲੇ ਬੰਦੇ ਨੂੰ ਵੀਰ ਜੀ ਬਹੁਤ ਬੜਾ ਇਹ ਵਹਿਮ ਹੁੰਦਾ ਵੀ ਜੇ ਮੈਂ ਨਸ਼ਾ ਨਹੀਂ ਕੀਤਾ ਤਾਂ ਵੀ ਵੀ ਮਤਲਬ ਵੀ ਜਿਹੜੇ ਬੰਦੇ ਨੇ ਜ਼ਿੰਦਗੀ ਦੇ ਵਿੱਚ ਕਦੇ ਨਸ਼ਾ ਨਹੀਂ ਨਾ ਕੀਤਾ, ਵੀ ਉਹਨੇ ਕਦੇ ਮਤਲਬ ਦੁਨੀਆ ਨਹੀਂ ਦੇਖੀ ਜਾਂ ਕਦੇ ਜ਼ਿੰਦਗੀ ਨਹੀਂ ਦੇਖੀ ਜੀ। ਇਹ ਮਤਲਬ ਇੱਕ ਅਮਲੀ ਬੰਦੇ ਦਾ ਬਹੁਤ ਬੜਾ ਵਹਿਮ ਹੁੰਦਾ ਜੀ।
ਹੂੰ।
ਹਾਂਜੀ,
ਨਸ਼ਾ ਜਦੋਂ ਕਰਦੇ ਹੋ, ਜਿਵੇਂ ਜਿੱਦਾਂ ਸੁਲਫਾ ਪੀਂਦੇ ਹੋ, ਉਦੋਂ ਕੀ ਅੰਦਰੋਂ ਕੀ ਮਹਿਸੂਸ ਹੁੰਦਾ ਵੀ ਕਿੱਦਾਂ?
ਉਦੋਂ ਵੀਰ ਜੀ ਪਤਾ ਨਹੀਂ ਹੁੰਦਾ ਸੀਗਾ ਵੀ ਕਿਵੇਂ ਮਤਲਬ ਕੀ ਗੱਲ ਹੈ ਜੀ। ਉਹ ਤਾਂ ਮਤਲਬ ਇਹੀ ਮਹਿਸੂਸ ਹੁੰਦਾ ਸੀ, ਨਸ਼ਾ ਬਹੁਤ ਜ਼ਿਆਦਾ ਹੋ ਜਾਂਦਾ ਸੀ, ਅੱਖਾਂ ਲਾਲ ਰਹਿੰਦੀਆਂ ਸੀਗੀਆਂ ਅਤੇ ਮਤਲਬ ਇਹੀ ਹੁੰਦਾ ਸੀ ਵੀ ਜ਼ਿਆਦਾ ਲਾਲ ਅੱਖਾਂ ਦਾ ਹੀ ਹੁੰਦਾ ਸੀ ਵੀ ਜ਼ਿਆਦਾਤਰ ਅੱਖਾਂ ਲਾਲ ਰਹਿੰਦੀਆਂ ਸੀ ਵੀ ਮਤਲਬ ਬੰਦੇ ਨੇ ਸਾਰਾ ਦਿਨ ਪਤਾ ਨਹੀਂ ਲੱਗਣਾ ਕੀ ਕਰਨਾ ਕੀ ਨਹੀਂ ਕਰਨਾ ਜੀ, ਨਸ਼ੇ ਦੇ ਵਿੱਚ ਰਹਿੰਦੇ ਸੀਗੇ ਤਾਂ ਕਰਕੇ।
ਨਹੀਂ ਵੀ ਬੋਡੀ ਸਰੀਰ ਕਿੱਦਾਂ ਦਾ, ਕਿਵੇਂ ਕਈ ਕਹਿੰਦੇ ਨੇ ਵੀ ਨਸ਼ਾ ਕੀਤਾ, ਸੁਲਫਾ ਪੀਤਾ ਤੇ ਸਰੀਰ ਹੌਲਾ ਹੋ ਗਿਆ, ਕੀ ਇੱਦਾਂ ਦਾ ਹੁੰਦਾ ਸੀ ਸਿਸਟਮ?
ਹਾਂਜੀ ਹਾਂਜੀ ਵੀਰ ਜੀ, ਬਿਲਕੁਲ ਇਹੀ ਹੁੰਦਾ। ਜਦੋਂ ਵੀਰ ਜੀ ਬੰਦਾ ਪਹਿਲਾਂ ਪਹਿਲਾਂ ਨਸ਼ੇ ਦੀ ਦਲਦਲ ਦੇ ਵਿੱਚ ਫਸਦਾ, ਉਦੋਂ ਤਾਂ ਨਸ਼ਾ ਵੀਰ ਜੀ ਬਹੁਤ ਜ਼ਿਆਦਾ ਬੰਦੇ ਨੂੰ ਸਵਾਦ ਦਿੰਦਾ ਜੀ, ਤਾਂ ਬੰਦੇ ਨੂੰ ਮਜ਼ਾ ਵੀ ਆਉਂਦਾ ਜੀ। ਕਹਿਣ ਦਾ ਭਾਵ ਵੀ ਜਦੋਂ ਮਤਲਬ ਦਲਦਲ ਦੇ ਵਿੱਚ ਬੰਦਾ ਫਸ ਜਾਂਦਾ ਜੀ, ਅਤੇ ਉਦੋਂ ਬਾਅਦ ਫਿਰ ਤੋੜ ਵੀ ਲੱਗਦੀ ਹੈ ਜੀ ਸਰੀਰ ਨੂੰ, ਫਿਰ ਸਰੀਰ ਬਹੁਤ ਜ਼ਿਆਦਾ ਟੁੱਟਦਾ ਜੀ।
ਟੁੱਟਦਾ ਮਤਲਬ ਇਨ ਦਾ ਸੈਂਸ ਕਿਵੇਂ ਵੀ ਕਮਜ਼ੋਰੀ ਫੀਲ ਹੁੰਦੀ ਆ?
ਵੀ ਮਤਲਬ ਸਰੀਰ ਦੇ ਵਿੱਚ ਵੀਰ ਜੀ ਕਮਜ਼ੋਰੀ ਪੈ ਜਾਂਦੀ ਹੈ, ਸਰੀਰ ਤੜਫਣ ਬਹੁਤ ਲੱਗ ਜਾਂਦਾ ਜੀ, ਘਬਰਾਹਟ ਬਹੁਤ ਜ਼ਿਆਦਾ ਹੋਣ ਲੱਗ ਜਾਂਦੀ ਹੈ ਜੀ।
ਹੂੰ।
ਹਾਂਜੀ ਵੀਰ ਜੀ, ਬਿਨਾਂ ਬਿਨਾਂ ਨਸ਼ੇ ਤੋਂ ਤਾਂ ਸਰੀਰ ਬਹੁਤ ਜ਼ਿਆਦਾ ਟੁੱਟਦਾ ਜੀ, ਭੜਕਣਾ ਬਹੁਤ ਲੱਗਦੀ ਹੈ ਵੀਰ ਜੀ, ਮਤਲਬ ਸਰੀਰ ਤੜਫਦਾ ਬਹੁਤ ਹੈ। ਹਾਂਜੀ
ਫਿਰ ਜਿੱਦਾਂ ਨਸ਼ਾ ਕਰਨ ਵਾਸਤੇ ਉਹ ਪੈਸੇ ਹੁੰਦੇ ਸੀ, ਘਰੋਂ ਮਿਲੀ ਜਾਂਦੇ ਤੇ ਜਾਂ ਫਿਰ ਬਾਹਰੋਂ ਕਿਵੇਂ ਕਿੱਥੋਂ ਲੈ ਕੇ ਆਉਂਦੇ ਤੇ ਉਹ ਪੈਸਾ?
ਵੀਰ ਜੀ, ਇੱਕ ਤਾਂ ਮੈਂ ਤੁਹਾਨੂੰ ਦੱਸਿਆ ਵੀ ਜਿਵੇਂ ਆਪਣੀ ਜੁਆਇੰਟ ਫੈਮਿਲੀ ਸੀ, ਘਰੇ ਚਾਚੇ ਤਾਏ ਇਕੱਠੇ ਸੀਗੇ, ਮਤਲਬ ਘਰੋਂ ਵੀ ਪੈਸੇ ਮਿਲੀ ਜਾਂਦੇ ਸੀਗੇ ਅਤੇ ਮਤਲਬ ਆਪ ਕੰਮ ਵੀ ਕਰਦੇ ਸੀਗੇ ਜੀ, ਅਤੇ ਉਹਦੇ ਕਾਰਨ ਪੈਸੇ ਆਈ ਜਾਂਦੇ ਸੀ।
ਹੂੰ।
ਮਤਲਬ ਕੋਈ ਜ਼ਿਆਦਾ ਪੈਸੇ ਦੀ ਕਦੇ ਜ਼ਿਆਦਾ ਤੰਗੀ ਨਹੀਂ ਹੋਈ ਜੀ। ਮਤਲਬ ਕਈ ਵਾਰੀ ਸੰਗੀ ਸਾਥੀਆਂ ਤੋਂ ਮੰਗ ਲੈਂਦੇ ਸੀਗੇ ਜੀ, ਨਾਲ ਦੇ ਯਾਰਾਂ ਦੋਸਤਾਂ ਤੋਂ ਮੰਗ ਲੈਣੇ, ਬਾਅਦ ਦੇ ਵਿੱਚ ਵਾਪਸ ਕਰ ਦੇਣੇ, ਵੀ ਮਤਲਬ ਇੱਦਾਂ ਪੈਸੇ ਦਾ ਸਰਕਲ ਚੱਲੀ ਗਿਆ ਜੀ।
ਜਿਵੇਂ ਚਾਚੇ ਤਾਏ ਨੇ ਤੁਹਾਡੇ, ਜੁਆਇੰਟ ਫੈਮਿਲੀ ਆ, ਵੱਡਾ ਟੱਬਰ ਹੈ, ਉਹਨਾਂ ਨੂੰ ਘਰੇ ਕਦੇ ਪਤਾ ਹੀ ਨਹੀਂ ਲੱਗਣ ਦਿੱਤਾ ਕਿ ਵੀ ਨਸ਼ਾ ਕਰਦੇ ਆ ਬਾਹਰ, ਜਾਂ ਪੈਸੇ ਕਿੱਥੋਂ ਆਉਂਦੇ ਨੇ, ਕਿੱਥੋਂ ਕਿਵੇਂ ਸਰਕਲ ਚੱਲਦਾ, ਉਹਨਾਂ ਨੂੰ ਪਤਾ ਹੀ ਨਹੀਂ ਲੱਗਣ ਦਿੱਤਾ?
ਹਾਂਜੀ ਹਾਂਜੀ। ਨਹੀਂ ਵੀਰ ਜੀ, ਪਤਾ ਲੱਗ ਗਿਆ ਸੀਗਾ ਮੇਰੇ ਘਰੇ ਜੀ।
ਹੂੰ।
ਹਾਂਜੀ ਹਾਂਜੀ, ਮਾਤਾ ਨੂੰ ਪਤਾ ਲੱਗ ਗਿਆ ਸੀਗਾ। ਜਦੋਂ ਸ਼ਰਾਬ ਪੀ ਕੇ ਵੀਰ ਜੀ ਕਈ ਵਾਰੀ ਘਰੇ ਆਉਣਾ, ਮਾਤਾ ਨੂੰ ਸਮੈਲ ਆ ਜਾਣੀ, ਤਾਂ ਮਤਲਬ ਉਦੋਂ ਮਾਤਾ ਨੂੰ ਪਤਾ ਲੱਗ ਗਿਆ ਸੀ ਵੀ ਇਹ ਕਿਸੇ ਨਾ ਕਿਸੇ ਗਲਤ ਰਾਹ 'ਤੇ ਚੱਲ ਪਿਆ ਜੀ। ਹਾਂਜੀ, ਅਤੇ ਮੈਨੂੰ ਘਰ ਦੇ ਮੇਰੇ ਚਾਚੇ ਤਾਏ ਟੋਕਦੇ ਬਹੁਤ ਸੀਗੇ ਜੀ। ਮੇਰੇ ਚਾਚੇ ਨੇ ਅੱਜ ਤੱਕ ਮੈਨੂੰ ਕਦੇ ਕੇਸ ਨਹੀਂ ਕਟਵਾਉਣ ਦਿੱਤੇ ਜੀ ਸਿਰ ਦੇ। ਉਹ ਮੈਨੂੰ ਟੋਕਦਾ ਬਹੁਤ ਸੀਗਾ ਵੀ ਤੈਨੇ ਸਿਰ ਦੇ ਕਦੇ ਵਾਲ ਨਹੀਂ ਕਟਵਾਉਣੇ ਜੀ। ਅਤੇ ਇਸ ਕਰਕੇ ਸ਼ਾਇਦ ਮੈਨੂੰ ਲਾ ਲਓ ਵੀ ਗੁਰੂ ਦਸ਼ਮੇਸ਼ ਪਿਤਾ ਮਹਾਰਾਜ ਨੇ ਮੈਨੂੰ ਬਹੁਤ ਵਾਰੀ ਮਤਲਬ ਮਰਨੋਂ ਵੀ ਬਚਾਇਆ ਜੀ। ਹਾਂਜੀ, ਸਿਰਫ ਮੈਨੂੰ ਇਹੀ ਲੱਗਦਾ ਵੀ ਸਿਰ ਦੇ ਕੇਸਾਂ ਕਰਕੇ ਵੀ ਗੁਰੂ ਮਹਾਰਾਜ ਨੇ ਮੇਰੇ 'ਤੇ।
ਘਰ ਦੇ ਕੀ ਹਾਲਾਤ ਸੀ ਵੀ ਬਾਪ ਸਿਰ 'ਤੇ ਨਹੀਂ ਹੈਗਾ, ਮਾਂ ਇਕੱਲੀ ਹੈ, ਭਰਾ ਛੋਟਾ ਹੈ, ਕਿੱਦਾਂ ਸਰਕਲ ਕਿੱਦਾਂ ਚੱਲ ਰਿਹਾ ਸੀਗਾ ਉਹ?
ਹਾਂਜੀ ਹਾਂਜੀ ਵੀਰ ਜੀ, ਆਪਣੇ ਕੋਲੇ ਜ਼ਮੀਨ ਹੈਗੀ ਹੈ। ਮੈਂ ਤੁਹਾਨੂੰ ਦੱਸਿਆ ਵੀ ਜ਼ਮੀਨ ਆਪਣੇ ਕੋਲੇ ਵਧੀਆ ਰਹੀ ਹੈ ਸ਼ੁਰੂ ਤੋਂ, ਚ ਜੁਆਇੰਟ ਫੈਮਿਲੀ ਸੀਗੀ। ਘਰ ਦੀ ਜ਼ਮੀਨ ਆਪਣੀ ਸੌ ਕੁ ਵਿੱਘੇ ਹੈਗੀ ਸੀ ਵੀਰ ਜੀ, ਹੁਣ ਵੀ ਹੈਗੀ ਹੈ ਜੀ ਮਹਾਰਾਜ ਦੀ ਕਿਰਪਾ ਨਾਲ। ਅਤੇ ਤਾਂ ਕਰਕੇ ਆਪਣਾ ਜਿਹੜਾ ਜ ਸਰਕਲ ਸੀਗਾ ਉਹ ਵੀਰੇ ਜ਼ਮੀਨ ਤੋਂ ਹੀ ਚੱਲਦਾ ਸੀ, ਆਪਣੀ ਫਸਲ ਤੋਂ, ਜਿਵੇਂ ਕਣਕ ਤੋਂ, ਜੀਰੀ ਤੋਂ, ਫਸਲਬਾੜੀ ਤੋਂ ਹੀ ਆਪਣਾ ਸਰਕਲ ਚੱਲਦਾ ਸੀਗਾ ਜੀ। ਅਤੇ ਵੀਰ ਜੀ ਪਰ ਮੈਂ ਮਾਂ ਨੂੰ ਤੰਗ ਬਹੁਤ ਕੀਤਾ ਜਦੋਂ ਨਸ਼ਾ ਕਰਦਾ ਸੀਗਾ ਜੀ।
ਹੂੰ।
ਹਾਂਜੀ।
ਤੰਗ ਕਿਵੇਂ ਕੀਤਾ?
ਤੰਗ ਵੀਰ ਜੀ ਨਸ਼ਾ ਕਰਕੇ ਮੈਂ ਆਪਣੀ ਮਾਂ ਨੂੰ ਗਾਲਾਂ ਕੱਢਦਾ ਸੀ ਅਤੇ ਵਾਰੀ ਵਾਰੀ ਪੈਸੇ ਮੰਗਣੇ ਮਾਂ ਤੋਂ ਵੀ ਮੈਨੂੰ ਪੈਸੇ ਦੇ, ਪੈਸੇ ਦੇ। ਮੈਂ ਬਹੁਤ ਜ਼ਿਆਦਾ ਤੰਗ ਕੀਤਾ ਜੀ। ਮਤਲਬ ਘਰ ਦੇ ਇੱਕ ਦਿਨ ਪੈਸੇ ਦੇ ਦੇਣਗੇ ਜੀ, ਦੋ ਦਿਨ ਦੇ ਦੇਣਗੇ ਵੀਰ ਜੀ, ਰੋਜ਼ ਰੋਜ਼ ਕਿੱਥੋਂ ਘਰ ਦੇ ਪੈਸੇ ਦੇਣਗੇ ਜੀ। ਮੇਰੇ ਮੇਰਾ ਮੇਰਾ ਛੋਟਾ ਭਰਾ ਜੀ, ਛੋਟੇ ਭਰਾ ਨੇ ਮੇਰੇ ਨੇ ਮੇਰਾ ਬਹੁਤ ਸਾਥ ਦਿੱਤਾ ਜੀ। ਵੀ ਮਤਲਬ ਤੁਸੀਂ ਲਾ ਲਓ ਮੇਰੀ ਕਦੇ ਪਿੱਠ ਨਹੀਂ ਲੱਗਣ ਦਿੱਤੀ, ਵੀ ਜੇ ਅੱਜ ਮੈਂ ਜਿਉਂਦਾ ਜੀ ਤਾਂ ਮੇਰੇ ਛੋਟੇ ਭਰਾ ਕਰਕੇ ਹੀ ਹਾਂ ਜੀ, ਵੀ ਉਹ ਬੰਦੇ ਨੇ ਮੇਰਾ ਬਹੁਤ ਸਾਥ ਦਿੱਤਾ ਜੀ।
ਜਿੱਦਾਂ ਕਾਲਜਾਂ 'ਚ ਤੁਸੀਂ ਜ਼ਿਕਰ ਕੀਤਾ ਕਿ ਵੀ ਨਸ਼ਾ ਉੱਥੇ ਮਿਲ ਜਾਂਦਾ ਸੀਗਾ, ਕਾਲਜਾਂ ਦੇ ਅੰਦਰ ਨਸ਼ਾ ਆ ਜਾਂਦਾ ਸੀ, ਨੈਕਸਸ ਇੰਨਾ ਤਕੜਾ ਹੈ ਇਹਨਾਂ ਦਾ ਜਿਹੜੇ ਨਸ਼ਾ ਸਪਲਾਈ ਕਰਦੇ ਨੇ, ਗੋਲੀਆਂ, ਸਮੈਕ, ਚਿੱਟਾ ਜਾਂ ਜਿਵੇਂ ਵੀ ਹੈ?
ਦੇਖੋ ਵੀਰ ਜੀ, ਪਤਾ ਕੀ ਗੱਲ ਹੈ ਜੀ, ਜਿਹੜੇ ਲੈਣ ਵਾਲੇ ਨੇ ਉਹ ਤਾਂ ਅੰਦਰ ਜਾ ਕੇ ਵੀ ਲੈ ਜਾਂਦੇ ਨੇ ਜੀ, ਪਰ ਵੀਰ ਜੀ ਜ਼ਿਆਦਾਤਰ ਮੁੰਡੇ ਬਾਹਰੋਂ ਹੀ ਨਸ਼ਾ ਲੈ ਕੇ ਆਉਂਦੇ ਨੇ ਜੀ। ਵੀ ਮਤਲਬ ਹਾਂਜੀ, ਕੋਈ ਜੇ ਕੋਈ ਕਾਲਜ ਦੇ ਵਿੱਚ ਕੋਈ ਹੈਗਾ ਹੀ ਹੈ, ਜੇ ਕੋਈ ਨਸ਼ਾ ਜੇ ਕੋਈ ਉੱਥੇ ਦੇਣ ਵੀ ਆਉਂਦਾ ਜਾਂ ਕੋਈ ਲੈਣ ਵੀ ਆਉਂਦਾ ਤਾਂ ਕੋਈ ਵਧੀਆ ਘਰ ਦੇ ਮੁੰਡਾ ਹੋਊਗਾ ਜੀ, ਸ਼ਾਇਦ ਕੋਈ ਐਵੇਂ ਕੋਈ ਮਾੜਾ ਧੀੜਾ ਤਾਂ ਕੋਈ ਐਵੇਂ ਨਸ਼ਾ ਕਰਦਾ ਨਹੀਂ ਹੈਗਾ ਜੀ।
ਹੂੰ। ਕਿਵੇਂ ਟੀਕਾ ਲਾਉਂਦੇ ਤੇ ਚਿੱਟਾ, ਤੁਸੀਂ ਨੇ ਕਿਹਾ ਵੀ ਚਿੱਟਾ ਵੀ ਪੀਤਾ ਹੈ, ਟੀਕੇ ਨਾਲ ਜਾਂ?
ਹਾਂਜੀ ਹਾਂਜੀ ਵੀਰ ਜੀ, ਟੀਕੇ ਵੀ ਲਾਉਣ ਲੱਗ ਗਿਆ ਸੀਗਾ ਜੀ।
ਹੂੰ।
ਹਾਂਜੀ, ਅਤੇ ਸਮੈਕ ਵੀ ਪੀਣ ਲੱਗ ਗਿਆ ਸੀਗਾ।
ਸਰਿੰਜਾਂ ਮਿਲ ਜਾਂਦੀਆਂ ਨੇ ਟੀਕਾ ਲਾਉਣ ਵਾਸਤੇ?
ਹਾਂਜੀ ਵੀਰ ਜੀ, ਮਿਲ ਜਾਂਦੀ ਸੀ ਉਦੋਂ ਝੂਠ ਬੋਲ ਕੇ ਲੈਣੀ ਆ ਵੀ ਕਿਸੇ ਜਾਨਵਰ ਦੇ ਜਾਂ ਕਿਸੇ ਐਨੀਮਲ ਦੇ ਟੀਕਾ ਲਾਉਣਾ ਜੀ, ਜਾਂ ਕਿਸੇ ਇੱਦਾਂ ਝੂਠ ਬੋਲ ਕੇ ਲੈਣੀਆਂ ਪੈਂਦੀਆਂ ਸੀਗੀਆਂ ਜੀ।
ਫਿਰ ਇੱਕੋ ਸਰਿੰਜ ਕਈ ਜਣੇ ਯੂਜ਼ ਕਰ ਲੈਂਦੇ ਤੇ ਜਾਂ ਅਲੱਗ-ਅਲੱਗ?
ਤੁਸੀਂ ਲਾ ਲਓ ਵੀ ਇੱਕ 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 ਸਰਿੰਜ ਨਾਲ ਜੀ ਅਮਲੀ ਬੰਦਾ ਪੰਦਰਾਂ ਪੰਦਰਾਂ ਦਿਨ ਕੱਢ ਦਿੰਦਾ ਵੀਰ ਜੀ, ਮਹੀਨਾ ਮਹੀਨਾ ਵੀ ਕੱਢ ਦਿੰਦਾ ਜੀ।
ਹੂੰ।
ਕਈ ਵਾਰੀ ਇੱਕ ਇੱਕ ਸਰਿੰਜ ਨੂੰ ਦਸ ਦਸ ਵੀਹ ਵੀਹ ਜਾਣੇ ਵੀ ਯੂਜ਼ ਕਰਦੇ ਨੇ ਜੀ।
ਹਾਂਜੀ।
ਜਿਵੇਂ ਸੌ ਵਿੱਘੇ ਜ਼ਮੀਨ ਆ ਤੁਸੀਂ ਦੱਸਿਆ, ਫਿਰ ਜਦੋਂ ਮੋਟਰਾਂ ਮੋਟਰਾਂ 'ਤੇ ਉੱਥੇ ਵੀ ਸਾਰਾ ਕੁਛ ਰਾਤ ਨੂੰ ਆਪਣੇ ਤਾਂ ਵਾਰੀਆਂ ਹੁੰਦੀਆਂ ਨੇ ਪਾਣੀ ਦੀਆਂ, ਫਿਰ ਉੱਥੇ ਵੀ ਨਸ਼ੇ ਵਾਲਾ ਚੱਲਦਾ ਸੀ ਜਾਂ ਉੱਥੇ ਕਿਵੇਂ ਵੀ?
ਹਾਂਜੀ। ਹਾਂਜੀ ਹਾਂਜੀ। ਹਾਂਜੀ ਵੀਰ ਜੀ, ਕਈ ਵਾਰੀ ਜਦੋਂ ਪਾਣੀ ਦੀਆਂ ਵਾਰੀਆਂ ਹੁੰਦੀਆਂ ਸੀ ਰਾਤ ਨੂੰ, ਉੱਥੇ ਮੋਟਰਾਂ 'ਤੇ ਬੈਠ ਕੇ ਸ਼ਰਾਬ ਪੀਣੀ, ਉਦੋਂ ਮਤਲਬ ਵੀਰ ਜੀ ਨਹੀਂ ਪਤਾ ਹੁੰਦਾ ਸੀਗਾ ਇੰਨਾ, ਉਦੋਂ ਨਹੀਂ ਸੋਝੀ ਸੀ ਵੀ ਮਤਲਬ ਉਦੋਂ ਕਰਦੇ ਸੀ ਨਸ਼ਾ ਵੀਰ ਜੀ, ਮੋਟਰਾਂ 'ਤੇ ਬਹਿ ਕੇ ਜਦੋਂ ਰਾਤ ਨੂੰ ਪਾਣੀ ਦੀਆਂ ਵਾਰੀਆਂ ਲਾਉਣੀਆਂ ਤਾਂ ਉਦੋਂ ਨਸ਼ਾ ਕਰਦੇ ਸੀਗੇ ਜੀ।
ਹੂੰ।
ਹਾਂਜੀ।
ਸੰਗਤ ਦਾ ਅਸਰ ਪੈਂਦਾ ਇਸ ਚੀਜ਼ 'ਤੇ?
ਵੀਰ ਜੀ ਬਹੁਤ ਜ਼ਿਆਦਾ ਅਸਰ ਪੈਂਦਾ ਜੀ, ਸੰਗਤ ਦਾ ਬਹੁਤ ਜ਼ਿਆਦਾ ਅਸਰ ਪੈਂਦਾ। ਅਤੇ ਆਪਣੇ ਬੱਚੇ ਨੂੰ ਵੀਰ ਜੀ ਕਦੇ ਵੀ ਮਾੜੀ ਸੰਗਤ ਦੇ ਵਿੱਚ ਨਾ ਜਾਣ ਦਿਓ, ਅਤੇ ਜੇਕਰ ਤੁਹਾਨੂੰ ਲੱਗਦਾ ਵੀ ਹੈ ਵੀ ਸਾਡਾ ਬੱਚਾ ਗਲਤ ਸੰਗਤ ਦੇ ਵਿੱਚ ਜਾ ਰਿਹਾ ਤਾਂ ਉਹਨੂੰ ਰੋਕੋ ਜੀ, ਕਿਉਂਕਿ ਸੰਗਤ ਨੂੰ ਦੇਖ ਕੇ ਹੀ ਬੱਚਾ ਨਸ਼ਾ ਕਰਨ ਲੱਗਦਾ ਜੀ। ਹਾਂਜੀ।
ਫਿਰ ਇੰਨਾ ਤੁਸੀਂ ਨਸ਼ਿਆਂ ਦਾ ਜਿਹੜਾ ਕੀਤਾ, ਸੇਵਨ ਕੀਤਾ, ਉਸ ਤੋਂ ਬਾਅਦ ਜਿਹੜਾ ਇਹ ਬਾਣੇ ਦੇ ਧਾਰਨੀ ਹੋਏ ਹੋ, ਇਹ ਕਿੱਦਾਂ ਦਾ ਸਫ਼ਰ ਰਿਹਾ, ਕਿੱਥੋਂ ਇੰਸਪਾਇਰ ਹੋਏ, ਸ਼ੁਰੂ ਕਿੱਦਾਂ ਕੀਤਾ ਹੈ ਤੁਸੀਂ ਨੇ ਵੀ ਬਾਣਾ ਪਾਉਣਾ, ਖਾਲਸਾ ਬਣਨਾ, ਸਿੰਘ ਸਜਣਾ?
ਹਾਂਜੀ। ਹਾਂਜੀ ਹਾਂਜੀ। ਹਾਂਜੀ ਵੀਰ ਜੀ ਦੇਖੋ, ਕੇਸ ਤਾਂ ਮੇਰੇ ਸ਼ੁਰੂ ਤੋਂ ਹੀ ਰੱਖੇ ਹੋਏ ਸੀ, ਪੱਗ ਵੀ ਮੈਂ ਸ਼ੁਰੂ ਤੋਂ ਬੰਨ੍ਹਦਾ ਸੀਗਾ, ਮਤਲਬ ਦਸਤਾਰ ਨਾਲ ਮੇਰਾ ਪਿਆਰ ਸ਼ੁਰੂ ਤੋਂ ਸੀਗਾ। ਬਸ ਇੱਕ ਮੇਰੇ 'ਚ ਮਾੜੀ ਆਦਤ ਸੀਗੀ ਉਹ ਨਸ਼ੇ ਨਸ਼ਾ ਕਰਨ ਦੀ। ਅਤੇ ਵੀਰ ਜੀ ਮੈਂ ਨਾ ਜਰਗ ਸਾਹਿਬ ਜਾਣ ਲੱਗ ਗਿਆ ਸੀਗਾ, ਜਟਾੜਾ ਸਾਹਿਬ ਜਰਗ। ਉੱਥੇ ਇਸ ਇਸ ਸਮੇਂ ਜਿਹੜੇ ਮੁੱਖ ਸੇਵਾਦਾਰ ਨੇ ਉਹ ਬਾਬਾ ਭੁਪਿੰਦਰ ਸਿੰਘ ਜੀ ਨੇ, ਜੋ ਕਿ ਰਾੜਾ ਸਾਹਿਬ ਵਾਲੇ ਮਹਾਂਪੁਰਸ਼ ਬਾਬਾ ਮਹਿੰਦਰ ਸਿੰਘ ਜੀ ਤੋਂ ਬਾਅਦ ਬਾਅਦ ਹੋਏ ਨੇ ਜੀ। ਅਤੇ ਹੁਣ ਵੀ ਮਹਾਂਪੁਰਸ਼ ਹੈਗੇ ਨੇ ਜੀ ਉੱਥੇ, ਜਪ ਤਪ ਬਹੁਤ ਹੈ ਜੀ ਮਹਾਂਪੁਰਸ਼ਾਂ ਦਾ ਜੀ ਉੱਥੇ। ਜਦੋਂ ਬਾਬਾ ਜਦੋਂ ਬਾਬਾ ਮਹਿੰਦਰ ਸਿੰਘ ਜੀਆਂ ਦੀ ਬਰਸੀ ਹੋਣੀ ਜੀ, ਮੈਂ ਉੱਥੇ ਜਾਣਾ, ਜਦੋਂ ਉਹਨਾਂ ਦਾ ਜਨਮ ਦਿਹਾੜਾ ਮਨਾਇਆ ਜਾਣਾ ਜੀ, ਜਾਂ ਮਤਲਬ ਉਹਨਾਂ ਦੀ ਬਰਸੀ ਹੋਣੀ, ਮੈਂ ਉੱਥੇ ਜਾਣਾ ਜੀ। ਉੱਥੇ ਉੱਥੇ ਵੀਰ ਜੀ ਮੇਰਾ ਮਨ ਬਹੁਤ ਲੱਗਦਾ ਸੀ ਸੇਵਾ ਦੇ ਵਿੱਚ। ਮੈਂ ਉੱਥੇ ਕਈ ਕਈ ਦਿਨ ਸੇਵਾ ਦੇ ਵਿੱਚ ਰਹਿ ਆਉਂਦਾ ਸੀਗਾ। ਅਤੇ ਫਿਰ ਮੇਰਾ ਹੌਲੀ ਹੌਲੀ ਮਹਾਂਪੁਰਸ਼ਾਂ ਨਾਲ ਪ੍ਰੇਮ ਬਣਦਾ ਗਿਆ ਜੀ। ਅਤੇ ਮਹਾਂਪੁਰਸ਼ਾਂ ਨੂੰ ਮੈਨੇ ਦੇਖਣਾ, ਮਹਾਂ ਮਹਾਂਪੁਰਸ਼ ਸਾਰੀ ਸਾਰੀ ਰਾਤ ਨਹੀਂ ਵੀਰ ਜੀ ਸੌਂਦੇ ਹੁੰਦੇ ਸੀਗੇ, ਮਹਾਂਪੁਰਸ਼ਾਂ ਨੇ ਨਾਮ ਜਪਣਾ ਜੀ। ਅਤੇ ਫਿਰ ਉੱਥੋਂ ਮੇਰਾ ਮਹਾਂਪੁਰਸ਼ਾਂ ਨਾਲ ਪ੍ਰੇਮ ਬਹੁਤ ਪੈ ਗਿਆ ਜੀ। ਅਤੇ ਫਿਰ ਉੱਥੋਂ ਮੈਨੂੰ ਲੱਗਿਆ ਵੀ ਹੁਣ ਵੀ ਆਪਾਂ ਗੁਰੂ ਦੇ ਲੜ ਲੱਗ ਜਾਈਏ।
ਇੱਕ ਸਟੇਜ ਹੁੰਦੀ ਹੈ ਕਿ ਇੱਕ ਨਸ਼ੇ ਤੋਂ ਪਹਿਲਾਂ ਦੀ, ਇੱਕ ਨਸ਼ੇ ਤੋਂ ਬਾਅਦ ਦੀ।
ਹਾਂਜੀ।
ਤੁਹਾਨੂੰ ਇਹ ਪਤਾ ਕਦੋਂ ਲੱਗਿਆ ਕਿ ਵੀ ਹਾਂ ਮੈਂ ਬਹੁਤ ਗਲਤ ਸੰਗਤ 'ਚ ਹਾਂ, ਇਹਦੇ ਕਰਕੇ ਮੇਰਾ ਇੰਨਾ ਨੁਕਸਾਨ ਹੋਇਆ ਅਤੇ ਹੁਣ ਸ਼ਾਇਦ ਇਸ ਚੀਜ਼ ਨੂੰ ਚੇਂਜ ਕਰਨਾ ਚਾਹੀਦਾ?
ਜਦੋਂ ਵੀਰ ਜੀ ਮੇਰਾ ਸਰੀਰ ਬਹੁਤ ਜ਼ਿਆਦਾ ਤੰਗ ਹੋ ਗਿਆ ਸੀਗਾ, ਮੈਨੂੰ ਕਾਲਾ ਪੀਲੀਆ ਹੋ ਗਿਆ ਸੀਗਾ ਜੀ, ਤੀਜੀ ਸਟੇਜ ਦਾ ਮੈਨੂੰ ਕਾਲਾ ਪੀਲੀਆ ਹੋ ਗਿਆ ਸੀ। ਅਤੇ ਲਾ ਲਓ ਖੂਨ ਦੀਆਂ ਉਲਟੀਆਂ ਅਤੇ ਲੈਟਰਿੰਗਾਂ ਲੱਗਣ ਲੱਗ ਗਈਆਂ ਸੀ ਵੀਰ ਜੀ। ਅਤੇ ਫਿਰ ਜਦੋਂ ਸਰੀਰ ਬਹੁਤ ਜ਼ਿਆਦਾ ਤੋੜ ਮੰਨਣ ਲੱਗ ਗਿਆ ਜੀ, ਫਿਰ ਮੈਨੂੰ ਹੋਇਆ ਵੀ ਵੀ ਹੁਣ ਇਹ ਚੀਜ਼ ਤੋਂ ਆਪਾਂ ਬਾਹਰ ਨਿਕਲੀਏ। ਅਤੇ ਫਿਰ ਮਤਲਬ ਬਹੁਤ ਜ਼ਿਆਦਾ ਤੰਗ ਹੋ ਗਿਆ ਸੀਗਾ ਵੀਰ ਜੀ ਮੇਰਾ ਸਰੀਰ, ਸਰੀਰ ਬਹੁਤ ਜ਼ਿਆਦਾ ਕੰਬਣ ਲੱਗ ਗਿਆ ਸੀਗਾ ਜੀ, ਕਮਜ਼ੋਰੀ ਬਹੁਤ ਆ ਗਈ ਸੀ। ਉਹਦੇ ਕਾਰਨ ਫਿਰ ਦੇਖਿਆ ਵੀ ਨਹੀਂ, ਵੀ ਹੁਣ ਮੁੜਨਾ ਹੀ ਪੈਣਾ ਜੀ ਇਹ ਰਸਤੇ ਤੋਂ। ਅਤੇ ਮੋੜਨ ਵਾਲੇ ਗੁਰੂ ਦਸ਼ਮੇਸ਼ ਪਿਤਾ ਮਹਾਰਾਜ ਜੀ ਨੇ ਜੀ, ਸ਼ਹੀਦ ਸਿੰਘ ਨੇ, ਜਿਨ੍ਹਾਂ ਨੇ ਕਿਰਪਾ ਕੀਤੀ ਜੀ। ਹਾਂਜੀ।
ਨਸ਼ਾ ਛੱਡਣਾ ਔਖਾ ਕਿੰਨਾ ਕੁ ਹੁੰਦਾ? ਕਿਉਂਕਿ ਕਈ ਕਹਿੰਦੇ ਨੇ ਕਿ ਵੀ ਨਸ਼ਾ ਤਾਂ ਛੱਡ ਦਈਏ ਪਰ ਸਾਨੂੰ ਜਿਹੜੀ ਤੋੜ ਲੱਗਦੀ ਹੈ ਉਹ ਔਖਾ ਕਰਦੀ ਹੈ।
ਹਾਂਜੀ ਹਾਂਜੀ ਵੀਰ ਜੀ, ਬਹੁਤ ਜ਼ਿਆਦਾ ਬਹੁਤ ਜ਼ਿਆਦਾ ਔਖਾ ਵੀਰ ਜੀ ਨਸ਼ਾ ਛੱਡਣਾ ਜੀ।
ਅਤੇ ਵੀਰ ਜੀ ਜਿਹੜੇ ਲੋਕ ਕਹਿੰਦੇ ਨੇ ਵੀ ਪੰਜ ਜਾਂ ਛੇ ਮਹੀਨੇ ਦੇ ਵਿੱਚ ਨਸ਼ਾ ਛੱਡ ਕੇ ਸਰੀਰ ਠੀਕ ਹੋ ਜਾਂਦਾ, ਵੀਰ ਜੀ ਬਿਲਕੁਲ ਨਹੀਂ। ਘੱਟੋ ਘੱਟ ਸਾਲ ਦੋ ਸਾਲ ਵੀਰ ਜੀ ਲੱਗਦੇ ਨੇ ਰਿਕਵਰ ਹੋਣ ਨੂੰ, ਸਰੀਰ ਰਿਕਵਰ ਹੋਣ ਨੂੰ ਜੀ। ਕਿਉਂਕਿ ਵੀਰ ਜੀ ਇੱਕ ਤਾਂ ਪ੍ਰੋਪਰ ਐਕਸਰਸਾਈਜ਼ ਕਰਨੀ ਪੈਂਦੀ ਹੈ, ਖੁਰਾਕ ਖਾਣੀ ਪੈਂਦੀ ਹੈ ਜੀ। ਅਤੇ ਸਰੀਰ ਨੂੰ ਵੀਰ ਜੀ ਜਿਹੜੇ ਲੰਬੇ ਸਮੇਂ ਤੋਂ ਜ਼ਿਆਦਾ ਨਸ਼ਾ ਕਰਦੇ ਨੇ, ਫਿਰ ਉਹਨੂੰ ਵੀਰ ਜੀ ਦੌਰੇ ਦੀ ਪ੍ਰੋਬਲਮ ਵੀ ਹੋ ਹੋ ਜਾਂਦੀ ਹੈ, ਜਿੱਦਾਂ ਮੈਨੂੰ ਵੀ ਹੋ ਗਈ ਸੀ ਵੀਰ ਜੀ, ਦੌਰੇ ਦੌਰੇ ਪੈਣ ਲੱਗੇ ਸੀਗੇ।
ਉਹ ਕੀ ਹੁੰਦਾ ਉਹਦੇ 'ਚ, ਦੌਰੇ 'ਚ ਕੀ ਹੁੰਦਾ, ਕਿੱਦਾਂ ਪੈਂਦਾ ਉਹ?
ਦੌਰੇ ਦੇ ਵਿੱਚ ਵੀਰ ਜੀ ਇਹ ਨਹੀਂ ਪਤਾ ਵੀ ਆਪਣੇ ਸਰੀਰ ਦਾ ਕੋਈ ਅੰਗ ਖੜ੍ਹ ਜੇ, ਜਾਂ ਫਿਰ ਵੀਰ ਜੀ ਇਹ ਨਹੀਂ ਪਤਾ ਹਾਰਟ ਅਟੈਕ ਹੋ ਜੇ ਜਾਂ ਕੁਛ ਵੀ ਹੋ ਜੇ ਜੀ, ਜਾਂ ਮਿਰਗੀ ਦੇ ਦੌਰੇ ਵੀ ਪੈਣ ਲੱਗ ਜਾਂਦੇ ਨੇ ਜੀ।
ਹੂੰ।
ਹਾਂਜੀ।
ਕਿ ਤੁਸੀਂ ਨਸ਼ਾ ਕਿੱਦਾਂ ਛੱਡਿਆ ਫਿਰ? ਕੀ ਜਦੋਂ ਇੱਕਦਮ ਨਸ਼ਾ ਛੱਡਤਾ ਜਾਂ ਉਸ ਤੋਂ ਬਾਅਦ ਕੀ ਪ੍ਰੋਸੈਸ ਸੀਗਾ, ਜਾਂ ਉਸ ਤੋੜ ਨੂੰ ਮਿਟਾਉਣ ਵਾਸਤੇ, ਹਟਾਉਣ ਵਾਸਤੇ ਕੀ ਤੁਸੀਂ ਕਰ ਰਹੇ ਸੀਗੇ, ਕੀ ਉਹਦਾ ਪ੍ਰੋਸੈਸ ਕੀ ਹੁੰਦਾ?
ਮੈਂ ਵੀਰ ਜੀ ਦੇਸੀ ਦਵਾਈਆਂ ਲਈਆਂ ਜੀ, ਜਦੋਂ ਮੈਂ ਮਤਲਬ ਨਸ਼ਾ ਛੱਡਿਆ ਜੀ, ਮੈਂ ਦੇਸੀ ਦਵਾਈਆਂ ਦਾ ਮੈਂ ਦੇਸੀ ਦਵਾਈਆਂ ਭਸਮਾਂ ਦਾ ਯੂਜ਼ ਕਰਿਆ ਜੀ। ਅਤੇ ਉੱਥੋਂ ਜਿਹੜੇ ਦੇਸੀ ਵੈਦ ਹੁੰਦੇ ਨੇ ਜੀ, ਉਹਨਾਂ ਤੋਂ ਪੁੱਛ ਲਿਆ ਸੀਗਾ, ਅਤੇ ਉਹਦੇ ਕਾਰਨ ਵੀਰ ਜੀ ਮੈਨੂੰ ਬਹੁਤ ਜ਼ਿਆਦਾ ਰਾਹਤ ਮਿਲੀ ਨਸ਼ਾ ਛੱਡਣ ਦੇ ਵਿੱਚ ਜੀ। ਹਾਂਜੀ।
ਅਤੇ ਉਹ ਦਵਾਈਆਂ ਦਾ ਹੁਣ ਕੋਈ ਚੱਲਦੀਆਂ ਨੇ ਜਾਂ ਉਹ ਬੰਦ ਕਰਤੀਆਂ?
ਨਹੀਂ ਨਹੀਂ ਵੀਰ ਜੀ, ਉਹ ਤਾਂ ਬਿਲਕੁਲ ਬੰਦ ਹੋ ਗਈਆਂ ਸੀਗੀਆਂ। ਉਹ ਤਾਂ ਥੋੜ੍ਹਾ ਟਾਈਮ ਮੈਂ ਖਾਧੀਆਂ ਨੇ ਜੀ, ਉਹ ਤੋਂ ਬਾਅਦ ਫਿਰ ਬੰਦ ਕਰਤੀਆਂ ਸੀਗੀਆਂ।
ਹੂੰ।
ਹਾਂਜੀ। ਦੇ ਜੇ ਹੁਣ ਇੱਕ ਕੋਈ ਸਰਕਾਰੀ ਮੈਡੀਸਨ ਲੈਂਦਾ ਤਾਂ ਵੀਰ ਜੀ ਉਹ ਸਿਰਫ ਇੱਕ ਦੌਰੇ ਕਰਕੇ ਲੈਂਦਾ ਜੀ, ਹੋਰ ਕੋਈ ਗੱਲ ਨਹੀਂ।
ਇੱਕ ਜਿਹੜੀ ਗੋਲੀ ਕਹਿੰਦੇ ਨੇ ਜੀਭ ਥੱਲੇ ਰੱਖਣ ਵਾਲੀ ਗੋਲੀ, ਉਹ ਉਹ ਕਾਹਦੇ ਵਾਸਤੇ ਹੁੰਦੀ ਆ ਉਹ?
ਹਾਂਜੀ। ਉਹ ਵੀਰ ਜੀ ਦੇਖੋ, ਜਿਹੜੇ ਤਾਂ ਜ਼ਿਆਦਾ ਕੋਈ ਸਮੈਕ ਜਾਂ ਚਿੱਟੇ ਦਾ ਨਸ਼ਾ ਕਰਦੇ ਨੇ ਵੀਰ ਜੀ, ਉਹਨਾਂ ਨੂੰ ਛੱਡਣ ਦੀ ਬਣੀ ਹੈ ਜੀ ਉਹ ਗੋਲੀ। ਉਹ ਕੋਈ ਜ਼ਿਆਦਾ ਮਤਲਬ ਗਲਤ ਗੋਲੀ ਵੀ ਨਹੀਂ ਹੈਗੀ, ਜਾਂ ਜਿਹੜੇ ਦੌਰੇ ਦੇ ਮਰੀਜ਼ ਨੇ ਜੀ ਉਹਨਾਂ ਲਈ ਬਣੀ ਹੈ ਜੀ ਉਹ। ਉਹ ਜਿਹੜੇ ਮਤਲਬ ਜ਼ਿਆਦਾ ਕੋਈ ਇੱਦਾਂ ਯੂਜ਼ ਕਰੀ ਜਾਂਦੇ ਨੇ, ਉਹ ਗਲਤ ਚੀਜ਼ ਹੈ ਜੀ।
ਹੂੰ।
ਇੱਦਾਂ ਮਤਲਬ ਨੌਜਵਾਨਾਂ ਨੂੰ ਯੂਜ਼ ਨਹੀਂ ਕਰਨੀ ਚਾਹੀਦੀ ਜੀ, ਉਹ ਸਿਰਫ ਡਾਕਟਰ ਦੀ ਸਲਾਹ ਨਾਲ ਹੀ ਯੂਜ਼ ਕਰਨੀ ਚਾਹੀਦੀ ਹੈ ਜੀ। ਮੈਂ ਉਹ ਚੀਜ਼ ਨੂੰ ਮਾੜੀ ਨਹੀਂ, ਗਲਤ ਨਹੀਂ ਕਹਿੰਦਾ ਜੀ, ਪਰ ਉਹਨੂੰ ਜੇ ਸਹੀ ਮਾਤਰਾ ਦੇ ਵਿੱਚ ਆਪਾਂ ਯੂਜ਼ ਕਰੀਏ ਤਾਂ।
ਚਿੱਟਾ ਆਸਾਨੀ ਨਾਲ ਮਿਲ ਜਾਂਦਾ ਸੀਗਾ?
ਹਾਂਜੀ, ਚਿੱਟਾ ਵੀਰ ਜੀ ਮਿਲ ਤਾਂ ਜਾਂਦਾ ਜੀ, ਲਵੇ ਲਾਉਣੇ ਪਿੰਡਾਂ 'ਚੋਂ ਮਿਲ ਜਾਂਦਾ ਸੀਗਾ ਜੀ।
ਹੂੰ।
ਹਾਂਜੀ, ਪਰ ਹੁਣ ਬਹੁਤ ਜ਼ਿਆਦਾ ਫਰਕ ਹੈ, ਕਿਉਂਕਿ ਹੁਣ ਭਗਵੰਤ ਸਰਕਾਰ ਵੀ ਆ ਗਈ ਅਤੇ ਬਾਕੀ ਪੰਜਾਬ ਪੁਲਿਸ ਨੇ ਜੀ ਬਹੁਤ ਜ਼ਿਆਦਾ, ਹੁਣ ਤਾਂ ਬਹੁਤ ਵਧੀਆ ਹੋ ਗਿਆ ਜੀ। ਵੀ ਹੁਣ ਮਤਲਬ ਹੁਣ ਨਹੀਂ ਆਪਣੇ ਨੇੜੇ ਤੇੜੇ ਨਸ਼ਾ ਮਿਲ ਮਿਲ ਰਿਹਾ ਜੀ। ਜੇ ਮਤਲਬ ਵੀ ਐਵੇਂ ਰਿਹਾ ਤਾਂ ਤੁਸੀਂ ਐਂ ਲਾ ਲਓ ਵੀ ਆਪਣੇ ਨੌਜਵਾਨ ਸੁਧਰਨ ਲੱਗ ਜਾਣਗੇ।
ਹੂੰ।
ਹਾਂਜੀ।
ਟੀਕਾ ਲਾਉਂਦੇ ਸੀਗੇ ਤੁਸੀਂ ਚਿੱਟੇ ਦਾ?
ਹਾਂਜੀ ਵੀਰ ਜੀ, ਟੀਕਾ ਲਾਉਂਦਾ ਸੀ, ਪੰਨੀ 'ਤੇ ਵੀ ਪੀਂਦਾ ਸੀਗਾ ਜੀ।
ਟੀਕਾ ਕਿਵੇਂ ਲੱਗਦਾ, ਕਾਹਦੇ 'ਚ ਘੋਲ ਮਿਲਾਉਂਦੇ ਹੋ ਤੁਸੀਂ ਉਹਦਾ ਜਿਹੜਾ ਟੀਕੇ ਨੂੰ?
ਚਮਚੇ ਦੇ ਉੱਪਰ ਗਰਮ ਕਰਕੇ ਵੀਰ ਜੀ ਉਹਨੂੰ ਜਿਹੜਾ ਕੋਈ ਕੈਮੀਕਲ ਹੁੰਦਾ ਜੀ, ਫਿਰ ਉਹਨੂੰ ਸਿਰਿੰਜ ਦੇ ਵਿੱਚ ਭਰ ਕੇ ਲਾਇਆ ਜਾਂਦਾ ਜੀ।
ਹੂੰ।
ਹਾਂਜੀ, ਉੱਦਾਂ ਉੱਦਾਂ ਲਾਉਂਦੇ ਸੀਗੇ।
ਹੂੰ।
ਹਾਂਜੀ।
ਫਿਰ ਘਰੇ ਪਤਾ ਨਹੀਂ ਲੱਗਦਾ ਸੀ ਕਿ ਵੀ ਆਹ ਬਾਂਹ ਦੇ ਉੱਤੇ ਨਿਸ਼ਾਨ ਆ, ਟੀਕਿਆਂ ਦਾ ਨਿਸ਼ਾਨ ਆ?
ਵੀਰ ਜੀ ਪਤਾ ਲੱਗਦਾ ਸੀਗਾ, ਘਰੇ ਕਲੇਸ਼ ਬਹੁਤ ਹੁੰਦਾ ਸੀਗਾ ਜੀ। ਘਰੇ ਪਤਾ ਲੱਗ ਜਾਂਦਾ ਸੀ ਜਦੋਂ ਨਸ਼ਾ ਕਰਕੇ ਜਾਂਦੇ ਸੀਗੇ ਜੀ। ਤਾਂ ਕਰਕੇ ਦੇਖੋ ਬਸ ਇੱਕ ਦਲਦਲ ਦੇ ਵਿੱਚ ਫਸੇ ਹੋਏ ਸੀ, ਘਰ ਦੇ ਵੀ ਕੁਛ ਨਹੀਂ ਕਰ ਸਕਦੇ ਸੀਗੇ ਜੀ।
ਹਾਂਜੀ, ਮਤਲਬ ਉਹ ਬਹੁਤ ਮਾੜਾ ਸਮਾਂ ਸੀਗਾ ਜੀ।
ਫਿਰ ਹੁਣ ਕਿੰਨੇ ਸਾਲ ਹੋ ਗਏ ਤੁਹਾਨੂੰ ਨਸ਼ਾ ਛੱਡੇ ਨੂੰ, ਬਾਣਾ ਪਾਏ ਨੂੰ?
ਮੈਨੂੰ ਵੀਰ ਜੀ ਤਿੰਨ ਕੁ ਸਾਲ ਹੋ ਗਏ ਜੀ ਬਾਣਾ ਪਾਏ ਨੂੰ, ਚਾਰ। ਹਾਂਜੀ।
ਕਿੱਥੋਂ ਕਿਹੜੀ ਇਹ ਨਿਹੰਗਾਂ ਦਾ ਵੀ ਇਹ ਕਿਹਾ ਜਾਂਦਾ ਨਾ ਕਿ ਵੀ ਕਿਹੜੇ ਨਿਹੰਗ ਨੇ, ਕਿਹੜਾ ਤੁਸੀਂ ਬਾਣਾ ਪਾਇਆ ਇਹ?
ਹਾਂਜੀ ਵੀਰ ਜੀ, ਇਹ ਕੋਈ ਇਹ ਨਹੀਂ ਹੁੰਦਾ ਵੀਰ ਜੀ ਕੋਈ ਨਿਹੰਗਾਂ ਵਾਲਾ ਜੀ।
ਹੂੰ।
ਇਹਦਾ ਮਤਲਬ ਇਹ ਹੁੰਦਾ ਵੀ ਆਪਾਂ ਇੱਕ ਤਾਂ ਹੁੰਦਾ ਟਕਸਾਲ ਤੋਂ ਛਕਣਾ, ਆਪਾਂ ਨੇ ਖੰਡੇ ਦੀ ਪੌਲ ਟਕਸਾਲ ਤੋਂ ਛਕਣੀ, ਆਪਾਂ ਟਕਸਾਲ ਤੋਂ ਵੀ ਛਕ ਸਕਦੇ ਹਾਂ।
ਹੂੰ।
ਕਿ ਮਤਲਬ ਜਿਹੜੇ ਦਲ ਪੰਥ ਤੋਂ ਛਕਦੇ ਨੇ, ਆਪਾਂ ਦਲ ਪੰਥ 'ਚੋਂ ਵੀ ਛਕ ਸਕਦੇ ਹਾਂ ਜੀ। ਹਾਂਜੀ, ਦਲ ਪੰਥ 'ਚੋਂ ਖੰਡੇ ਦੀ ਪੌਲ ਛਕ ਕੇ ਦੇਖੋ ਬੰਦਾ ਬਾਣੇ ਦਾ ਧਾਰਨੀ ਹੋ ਜਾਂਦਾ ਹੈ ਜੀ। ਹਾਂਜੀ, ਅਤੇ ਮੈਂ ਦਲ ਪੰਥ 'ਚੋਂ ਹੀ ਅੰਮ੍ਰਿਤ ਛਕਿਆ ਸੀਗਾ ਜੀ।
ਘਰ ਦੇ ਖੁਸ਼ ਨੇ ਹੁਣ, ਮਾਤਾ ਖੁਸ਼ ਹੈ?
ਹਾਂਜੀ ਹਾਂਜੀ, ਬਹੁਤ ਜ਼ਿਆਦਾ ਖੁਸ਼ ਨੇ ਜੀ ਘਰ ਦੇ ਜੀ।
ਛੋਟਾ ਭਰਾ?
ਹਾਂਜੀ, ਬਹੁਤ ਜ਼ਿਆਦਾ ਜੀ। ਕਿਉਂਕਿ ਵੀਰ ਜੀ ਦੇਖੋ, ਜਦੋਂ ਇੱਕ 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 ਪਰਿਵਾਰ ਦੇ ਵਿੱਚ ਨਸ਼ਾ ਹੁੰਦਾ ਨਾ, ਦੇਖੋ ਵੀਰ ਜੀ ਘਰ ਦੇ ਨਾ ਸਾਰੇ ਘਾਟੇ ਵਾਧੇ ਮਤਲਬ ਝੱਲੇ ਜਾਂਦੇ ਨੇ ਜੀ। ਜਦੋਂ ਇੱਕ ਮਤਲਬ ਪੁੱਤ ਅਮਲੀ ਹੁੰਦਾ ਜੀ, ਉਹ ਚੀਜ਼ ਨਹੀਂ ਮਤਲਬ ਘਰਦਿਆਂ ਤੋਂ ਘਰ ਦੇ ਦੇਖ ਸਕਦੇ ਜੀ।
ਹੂੰ।
ਹਾਂਜੀ।
ਸੋ ਪ੍ਰਵਿੰਦਰ ਜੀ, ਬਹੁਤ ਬਹੁਤ ਧੰਨਵਾਦ। ਤੁਹਾਡੀ ਸਟੋਰੀ ਹੈ ਜਿਹੜੀ ਬਹੁਤ ਇੰਸਪਾਇਰ ਕਰਨ ਵਾਲੀ ਆ ਨੌਜਵਾਨਾਂ ਨੂੰ।
ਹਾਂਜੀ।
ਬਹੁਤ ਨੌਜਵਾਨ ਇੱਥੋਂ ਸੇਧ ਲੈਣਗੇ। ਅਤੇ ਮੈਸੇਜ ਕੀ ਦੇਣਾ ਚਾਹੋਗੇ ਨੌਜਵਾਨਾਂ ਨੂੰ? ਤੁਸੀਂ ਇਸ ਦਲਦਲ ਦੇ ਵਿੱਚੋਂ ਨਿਕਲੇ ਹੋ, ਆਪਣੇ ਆਪ ਨੂੰ ਕੱਢਿਆ ਇਹਦੇ ਬਾਅਦ ਇਹਦੇ ਵਿੱਚੋਂ, ਆਪਣੇ ਪਰਿਵਾਰ ਦੇ ਵਿੱਚ ਦੁਬਾਰਾ ਘੁਲਵੇਂ ਹੋ, ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਵੀਰ ਜੀ, ਇਹੀ ਕਹਿਣਾ ਚਾਹੂੰਗਾ ਵੀ ਜਿਹੜੇ ਨੌਜਵਾਨ ਨਸ਼ਾ ਕਰਦੇ ਨੇ ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਵੀਰੋ ਵੀ ਨਸ਼ਾ ਛੱਡੋ, ਤਾਂ ਜੋ ਆਪਾਂ ਆਪਣੇ ਮਾਂ ਬਾਪ ਦੀ ਸੇਵਾ ਕਰ ਸਕੀਏ। ਤਾਂ ਜੋ ਕਿਉਂਕਿ ਆਪਣੇ ਮਾਂ ਬਾਪ ਤੋਂ ਵੱਡਾ ਰੱਬ ਕੋਈ ਨਹੀਂ ਹੈਗਾ। ਜੇ ਕੋਈ ਆਪਣੇ ਨਾਲ ਖੜ੍ਹੇ ਨੇ ਤਾਂ ਆਪਣੇ ਮਾਂ ਬਾਪ ਹੀ ਖੜ੍ਹਨਗੇ ਜੀ। ਤਾਂ ਵੀ ਇਹੀ ਹੈ ਵੀ ਵੀਰੋ ਨਸ਼ਾ ਛੱਡੋ, ਗਰਾਊਂਡ ਨਾਲ ਜੁੜੋ, ਗੁਰਸਿੱਖੀ ਨਾਲ ਜੁੜੋ, ਵੱਧ ਤੋਂ ਵੱਧ ਆਪਣੇ ਮਾਂ ਬਾਪ ਦੀ ਸੇਵਾ ਕਰੋ ਜੀ, ਹੈ ਨਾ। ਜੇ ਕੁਛ ਹੋਰ ਨਹੀਂ ਤਾਂ ਗੁਰਬਾਣੀ ਨਾਲ ਜ਼ਰੂਰ ਜੁੜੋ ਜੀ, ਗੁਰਸਿੱਖੀ ਨਾਲ ਜ਼ਰੂਰ ਜੁੜਨਾ ਚਾਹੀਦਾ ਜੀ ਹਰ ਇੱਕ। ਜੋ ਵੀ ਜੋ ਵੀ ਬੰਦਾ ਨਸ਼ਾ ਕਰਦਾ ਜੀ, ਮੈਂ ਤਾਂ ਕਹਿਣਾ ਵੀ ਜੇ ਜੇ ਤੁਹਾਡੇ ਤੋਂ ਨਹੀਂ ਨਸ਼ਾ ਛੱਡਿਆ ਜਾਂਦਾ ਤਾਂ ਤੁਸੀਂ ਗੁਰਸਿੱਖੀ ਨਾਲ ਜੁੜੋ, ਤਾਂ ਜੋ ਤੁਸੀਂ ਬਚ ਸਕੋ, ਤੁਸੀਂ ਗੁਰਬਾਣੀ ਦੇ ਲੜ ਸਕ ਲੜ ਸਕੋ, ਗੁਰਬਾਣੀ ਦੇ ਲੱਗ ਲੜ ਲੱਗ ਸਕੋ ਜੀ।
ਲੜ ਲੱਗ ਸਕੋ ਜੀ।
ਹਾਂਜੀ।
ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।